Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਹਰਿਆਣਾ ਵੱਲੋਂ ਇੱਕ ਨਹੀਂ, ਦੋ ਨਹੀਂ, ਲਗਾਤਾਰ ਤਿੰਨ ਤਿੰਨ ਡਰੋਨ ਆਉਂਦੇ ਨੇ ਤੇ ਟੀਅਰ ਗੈਸ ਜਿਹੜੀ ਆ ਉਹ ਛੱਡੀ ਜਾਂਦੀ ਆ, ਪਰ ਖਾਸ ਤੌਰ ਤੇ ਕਿਸਾਨਾਂ ਵੱਲੋਂ ਦੇਸੀ ਸਿਸਟਮ ਦੇਖੋ ਭਾਈ, ਇਹ ਬਹੁਤ ਸਾਰੇ ਤਾਂ ਦੇਖੋ, ਤਾਂ ਤਸਵੀਰ ਜਿਹੜੀ ਹੈ ਦਿਖਾ ਰਿਹਾ
ਫਿਰ ਉੱਤੋਂ ਚੱਕ ਲੈ ਯਾਰ, ਪਾੜ ਜਾਣਗੇ।
ਭਾਜੀ, ਬਹੁਤ ਸਾਰੇ ਪਤੰਗ ਲੈ ਕੇ ਆਏ ਹੋ, ਕੀ ਕਾਰਨ ਹੈ?
ਵੀਰੇ, ਇਹ ਜਿਹੜੇ ਡਰੋਨ ਉੱਡਦੇ ਨੇ, ਉਹਨਾਂ ਨੂੰ ਸੁੱਟਣ ਵਾਸਤੇ ਹੈਗੇ ਇਹ। ਹਾਂਜੀ।
ਕਿੰਨੇ ਕਿੰਨੇ ਪਤੰਗ ਉਡਾਉਂਗੇ?
ਘੱਟ ਤੇ ਘੱਟ 10-15 ਉਡਾਉਂਗੇ ਇੱਕ ਟਾਈਮ 'ਚ।
ਇੱਕ ਟਾਈਮ?
ਹਾਂਜੀ।
ਤਾਂ ਕੀ ਲੱਗਦਾ ਹੈ, ਡਰੋਨ ਪਤੰਗਾਂ ਦੇ ਨਾਲ ਸੁੱਟੇ ਜਾਣਗੇ?
ਹਾਂਜੀ ਹਾਂ, ਸੁੱਟੇ ਜਾਣਗੇ। ਉਹਨਾਂ ਦੀ ਫੰਗ ਤੋੜ ਕੇ ਉਹਨਾਂ ਨਾਲ ਗਿਰ ਜਾਣਾ ਜਦੇ।
ਅੱਛਾ, ਅਗਰ ਪਤੰਗ ਵਿੱਚ ਫਸ ਜਾਂਦਾ ਹੈ। ਅੱਛਾ, ਜਦੋਂ ਉਧਰੋਂ ਡਰੋਨ ਆਉਂਦਾ ਹੈ ਤਾਂ ਤੁਸੀਂ ਇਧਰੋਂ ਪਤੰਗ ਚੜਾ ਦਿੰਦੇ ਹੋ?
ਹਾਂਜੀ, ਹੁਣੇ ਚੜਾਉਣ ਲੱਗੇ ਆ, ਚੜਾ ਕੇ ਰੱਖੂਗੇ, ਜਦੋਂ ਆਊਗਾ ਉਹਦੇ ਨਾਲ ਦੀ ਨਾਲ ਕੱਟਾਂਗੇ ਉਹਨਾਂ ਨੂੰ।
ਤਾਂ ਦੇਖੋ, ਇਹ ਤਰਾਗੜੀਆਂ ਪੈ ਰਹੀਆਂ ਨੇ, ਡਰੋਨ ਦਾ ਇਲਾਜ ਆ ਉਹ ਲੱਭਿਆ ਗਿਆ ਖਾਸ ਤੌਰ ਤੇ ਕਿਸਾਨਾਂ ਵੱਲੋਂ। ਦੇਖ ਸਕਦੇ ਹੋ, ਇਹ ਦੇਸੀ ਤਰੀਕਾ ਹੈ, ਦੇਸੀ ਢੰਗ ਦੇ ਨਾਲ ਡਰੋਨ ਨੂੰ ਕਿਵੇਂ ਸੁੱਟਣਾ ਹੈ, ਜੋ ਡਰੋਨ ਹੈ ਉਸ ਨੂੰ ਕਿਵੇਂ ਸੁੱਟਿਆ ਜਾਵੇ ਤਾਂ ਕਿ ਉਹ ਅੱਗੇ ਆ ਕੇ ਟੀਅਰ ਗੈਸ ਨਾ ਸੁੱਟ ਸਕੇ। ਤਾਂ ਦੇਖ ਸਕਦੇ ਹੋ, ਲਗਾਤਾਰ ਕਿਸਾਨਾਂ ਵੱਲੋਂ ਜਿਹੜਾ ਡਰੋਨ ਸੁੱਟਣ ਦਾ ਤਰੀਕਾ ਹੈ ਉਹ ਤਸਵੀਰ ਦੇਖੋ ਤੁਸੀਂ। ਤਾਂ ਤਸਵੀਰ ਦੇਖੋ, ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਡਰੋਨ ਦਾ ਇਲਾਜ ਹੈ, ਹਾਲਾਂਕਿ ਅੱਗੇ ਵੀ ਤੁਸੀਂ ਦੇਖਿਆ ਡਰੋਨ ਤੇ ਪਤੰਗਾਂ ਦੇ ਪੇਚੇ, ਪਰ ਹੁਣ ਵੱਡੀ ਤਾਦਾਦ ਦੇ ਵਿੱਚ ਪਤੰਗ ਨੇ ਉਹ ਲੈ ਕੇ ਆਂਦੇ ਗਏ ਨੇ ਤਾਂ ਕਿ ਡਰੋਨ ਜਦੋਂ ਉੱਡਦਾ ਤਾਂ ਇਧਰੋਂ ਪਤੰਗ ਨਾਲ ਪੇਚਾ ਪਾ ਕੇ ਉਸ ਨੂੰ ਸੁੱਟਿਆ ਜਾ ਸਕੇ। ਕੈਮਰਾਮੈਨ ਰੋਸ਼ਨ ਨਾਲ Gagan Shukla, daily post Punjabi. Daily post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਹਰਿਆਣਾ ਵੱਲੋਂ ਇੱਕ ਨਹੀਂ, ਦੋ ਨਹੀਂ, ਲਗਾਤਾਰ ਤਿੰਨ ਤਿੰਨ ਡਰੋਨ ਆਉਂਦੇ ਨੇ ਤੇ ਟੀਅਰ ਗੈਸ ਜਿਹੜੀ ਆ ਉਹ ਛੱਡੀ ਜਾਂਦੀ ਆ, ਪਰ ਖਾਸ ਤੌਰ ਤੇ ਕਿਸਾਨਾਂ ਵੱਲੋਂ ਦੇਸੀ ਸਿਸਟਮ ਦੇਖੋ ਭਾਈ, ਇਹ ਬਹੁਤ ਸਾਰੇ ਤਾਂ ਦੇਖੋ, ਤਾਂ ਤਸਵੀਰ ਜਿਹੜੀ ਹੈ ਦਿਖਾ ਰਿਹਾ
ਫਿਰ ਉੱਤੋਂ ਚੱਕ ਲੈ ਯਾਰ, ਪਾੜ ਜਾਣਗੇ।
ਭਾਜੀ, ਬਹੁਤ ਸਾਰੇ ਪਤੰਗ ਲੈ ਕੇ ਆਏ ਹੋ, ਕੀ ਕਾਰਨ ਹੈ?
ਵੀਰੇ, ਇਹ ਜਿਹੜੇ ਡਰੋਨ ਉੱਡਦੇ ਨੇ, ਉਹਨਾਂ ਨੂੰ ਸੁੱਟਣ ਵਾਸਤੇ ਹੈਗੇ ਇਹ। ਹਾਂਜੀ।
ਕਿੰਨੇ ਕਿੰਨੇ ਪਤੰਗ ਉਡਾਉਂਗੇ?
ਘੱਟ ਤੇ ਘੱਟ 10-15 ਉਡਾਉਂਗੇ ਇੱਕ ਟਾਈਮ 'ਚ।
ਇੱਕ ਟਾਈਮ?
ਹਾਂਜੀ।
ਤਾਂ ਕੀ ਲੱਗਦਾ ਹੈ, ਡਰੋਨ ਪਤੰਗਾਂ ਦੇ ਨਾਲ ਸੁੱਟੇ ਜਾਣਗੇ?
ਹਾਂਜੀ ਹਾਂ, ਸੁੱਟੇ ਜਾਣਗੇ। ਉਹਨਾਂ ਦੀ ਫੰਗ ਤੋੜ ਕੇ ਉਹਨਾਂ ਨਾਲ ਗਿਰ ਜਾਣਾ ਜਦੇ।
ਅੱਛਾ, ਅਗਰ ਪਤੰਗ ਵਿੱਚ ਫਸ ਜਾਂਦਾ ਹੈ। ਅੱਛਾ, ਜਦੋਂ ਉਧਰੋਂ ਡਰੋਨ ਆਉਂਦਾ ਹੈ ਤਾਂ ਤੁਸੀਂ ਇਧਰੋਂ ਪਤੰਗ ਚੜਾ ਦਿੰਦੇ ਹੋ?
ਹਾਂਜੀ, ਹੁਣੇ ਚੜਾਉਣ ਲੱਗੇ ਆ, ਚੜਾ ਕੇ ਰੱਖੂਗੇ, ਜਦੋਂ ਆਊਗਾ ਉਹਦੇ ਨਾਲ ਦੀ ਨਾਲ ਕੱਟਾਂਗੇ ਉਹਨਾਂ ਨੂੰ।
ਤਾਂ ਦੇਖੋ, ਇਹ ਤਰਾਗੜੀਆਂ ਪੈ ਰਹੀਆਂ ਨੇ, ਡਰੋਨ ਦਾ ਇਲਾਜ ਆ ਉਹ ਲੱਭਿਆ ਗਿਆ ਖਾਸ ਤੌਰ ਤੇ ਕਿਸਾਨਾਂ ਵੱਲੋਂ। ਦੇਖ ਸਕਦੇ ਹੋ, ਇਹ ਦੇਸੀ ਤਰੀਕਾ ਹੈ, ਦੇਸੀ ਢੰਗ ਦੇ ਨਾਲ ਡਰੋਨ ਨੂੰ ਕਿਵੇਂ ਸੁੱਟਣਾ ਹੈ, ਜੋ ਡਰੋਨ ਹੈ ਉਸ ਨੂੰ ਕਿਵੇਂ ਸੁੱਟਿਆ ਜਾਵੇ ਤਾਂ ਕਿ ਉਹ ਅੱਗੇ ਆ ਕੇ ਟੀਅਰ ਗੈਸ ਨਾ ਸੁੱਟ ਸਕੇ। ਤਾਂ ਦੇਖ ਸਕਦੇ ਹੋ, ਲਗਾਤਾਰ ਕਿਸਾਨਾਂ ਵੱਲੋਂ ਜਿਹੜਾ ਡਰੋਨ ਸੁੱਟਣ ਦਾ ਤਰੀਕਾ ਹੈ ਉਹ ਤਸਵੀਰ ਦੇਖੋ ਤੁਸੀਂ।
ਤਾਂ ਤਸਵੀਰ ਦੇਖੋ, ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਡਰੋਨ ਦਾ ਇਲਾਜ ਹੈ। ਹਾਲਾਂਕਿ ਅੱਗੇ ਵੀ ਤੁਸੀਂ ਦੇਖਿਆ ਡਰੋਨ ਤੇ ਪਤੰਗਾਂ ਦੇ ਪੇਚੇ, ਪਰ ਹੁਣ ਵੱਡੀ ਤਾਦਾਦ ਦੇ ਵਿੱਚ ਪਤੰਗ ਨੇ ਉਹ ਲੈ ਕੇ ਆਂਦੇ ਗਏ ਨੇ ਤਾਂ ਕਿ ਡਰੋਨ ਜਦੋਂ ਉੱਡਦਾ ਤਾਂ ਇਧਰੋਂ ਪਤੰਗ ਨਾਲ ਪੇਚਾ ਪਾ ਕੇ ਉਸ ਨੂੰ ਸੁੱਟਿਆ ਜਾ ਸਕੇ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.